ਸਤਿ ਸ਼੍ਰੀ ਅਕਾਲ। ਮੈਂ ਹਰਕਿਰਨ ਸਿੰਘ ਸੱਚ ਕਹੂੰ ਦੀ ਇਸ ਅਗਲੀ ਪੇਸ਼ਕਸ਼ ਨਾਲ ਲੈ ਕੇ ਤੁਹਾਡੇ ਨਾਲ ਹਾਜ਼ਰ ਹਾਂ। ਤਕਦੀਰ ਦਾ ਕੋਝਾ ਮਜ਼ਾਕ ਕਹਿ ਲਈਏ ਜਾਂ ਜ਼ਿੰਦਗੀ ਦਾ ਇੱਕ ਵਿਅੰਗ, ਮਰਾੜੀ ਕਲਾਂ ਪਿੰਡ ਦੀ ਕੰਧ ਦੇ ਉੱਤੇ ਲਿਖਿਆ ਹੋਇਆ ਇਹ ਦੇਖਿਆ ਜਾ ਸਕਦਾ ਹੈ। ਕੰਧ ਤੇ ਲੱਗੇ ਬੋਰਡ ਉੱਤੇ ਬੜੇ ਮਾਣ ਨਾਲ ਇਸ ਪਿੰਡ ਨੂੰ ਨਸ਼ਾ ਮੁਕਤ ਕਰਾਰ ਦਿੱਤਾ ਹੋਇਆ ਹੈ, ਲੇਕਿਨ ਇਸ ਪਿੰਡ ਦੇ ਪੰਜ ਪਰਿਵਾਰਾਂ ਦੇ ਮੈਂਬਰ ਤਾਂ ਘੱਟੋ ਘੱਟ ਇਸ ਕੰਧ ਤੇ ਲੱਗੇ ਬੋਰਡ ਦੇ ਨਾਲ ਸਹਿਮਤ ਨਹੀਂ ਹੋਣਗੇ। ਇਹਨਾਂ ਮੈਂਬਰਾਂ ਦੇ ਵਿੱਚੋਂ ਇੱਕ ਹੈ ਰਾਜਵੰਤ ਕੌਰ, ਜਿਸ ਨੂੰ ਆਪਣੇ ਘਰ ਵਾਲੇ ਮੇਜਰ ਸਿੰਘ ਦੇ ਮੂੰਹੋਂ ਝੱਗ ਨਿਕਲਦੀ ਵੇਖ ਕੇ ਹੱਥਾਂ ਪੈਰਾਂ ਦੀ ਪੈ ਗਈ। ਇੰਨਾ ਜ਼ਰੂਰ ਸੀ ਕਿ ਉਸ ਨੂੰ ਪਤਾ ਸੀ ਕਿ ਮੇਜਰ ਸਿੰਘ ਨੇ ਸ਼ਰਾਬ ਪੀਤੀ ਹੋਈ। ਰੌਲਾ ਪਾਇਆ ਤਾਂ ਉਸ ਦੀ ਸੱਸ ਭੱਜੀ ਭੱਜੀ ਬਾਹਰ ਆਈ ਤੇ ਮੇਜਰ ਦੇ ਮੂੰਹ ਦੇ ਵਿੱਚ ਕੋਈ ਦਵਾਈ ਪਾਈ ਜਾਂ ਦਵਾਈ ਪਾਉਣ ਦੀ ਕੋਸ਼ਿਸ਼ ਕੀਤੀ, ਪਰ ਉਦੋਂ ਤੱਕ ਸ਼ਾਇਦ ਦੇਰ ਹੋ ਚੁੱਕੀ ਸੀ। amritsar ਦੇ ਮਜੀਠਾ ਹਲਕੇ ਵਿੱਚ ਜੋ ਇਹ ਤ੍ਰਾਸਦੀ ਹੋਈ ਹੈ, ਇਸ ਵਿੱਚ ਜ਼ਹਿਰੀਲੀ ਸ਼ਰਾਬ ਪੀਣ ਦੇ ਨਾਲ ਮਰਨ ਵਾਲਾ ਮੇਜਰ ਪਹਿਲਾ ਇਨਸਾਨ ਸੀ। ਇਸ ਤੋਂ ਬਾਅਦ ਹੁਣ ਤੱਕ 20 ਹੋਰ ਮੌਤਾਂ ਇਸ ਸ਼ਰਾਬ ਕਾਂਡ ਵਿੱਚ ਹੋ ਚੁੱਕੀਆਂ ਹਨ। ਲੇਕਿਨ ਕਿਸਮਤ ਦਾ ਇੱਕ ਹੋਰ ਸਿਤਮ ਵੇਖੋ ਕਿ ਜਿਵੇਂ ਪੁਲਿਸ ਨੇ ਇਸ ਸਾਰੇ ਕਾਂਡ ਦੀ ਜਾਂਚ ਸ਼ੁਰੂ ਕੀਤੀ ਅਤੇ ਇਹਨਾਂ ਮੌਤਾਂ ਦੇ ਲਈ ਜ਼ਿੰਮੇਵਾਰ ਪਹਿਲੀ ਗ੍ਰਿਫਤਾਰੀ ਹੋਈ, ਉਹ ਗ੍ਰਿਫਤਾਰੀ ਪ੍ਰਭਜੀਤ ਸਿੰਘ ਅਤੇ ਉਸਦੇ ਪੁੱਤਰ ਗੁਰਜੰਟ ਸਿੰਘ ਦੀ ਸੀ, ਤਾਂ ਇਹ ਗੱਲ ਬਾਹਰ ਨਿਕਲ ਕੇ ਆਈ ਕਿ ਜਿਹੜਾ ਮਰਨ ਵਾਲਾ ਮੇਜਰ ਸਿੰਘ ਸੀ, ਉਹ ਪ੍ਰਭਜੀਤ ਦਾ ਹੀ ਚਚੇਰਾ ਭਰਾ ਸੀ। ਐਸਐਸਪੀ ਮਨਿੰਦਰ ਸਿੰਘ ਨੇ ਦੱਸਿਆ ਕਿ ਇਹ ਨਕਲੀ ਸ਼ਰਾਬ ਵੇਚਣ ਵਾਲਿਆਂ ਦੇ ਵਿੱਚੋਂ ਇੱਕ ਮੁੱਖ ਵਿਕਰੇਤਾ, ਮੁੱਖ ਡਿਸਟ੍ਰੀਬਿਊਟਰ ਜਿਹੜਾ ਹੈ, ਉਹ ਇਹ ਪ੍ਰਭਜੀਤ ਹੀ ਸੀ। ਇਹ ਸ਼ਰਾਬ ਕਾਂਡ ਵੀ ਉਸ ਜੁਲਾਈ 2020 ਵਾਲੇ ਸ਼ਰਾਬ ਕਾਂਡ ਨਾਲ ਮਿਲਦਾ ਜੁਲਦਾ ਹੈ, ਜੋ ਕਿ ਮਾਝੇ ਦੇ ਵਿੱਚ ਹੀ ਘਟਿਆ ਸੀ ਅਤੇ 120 ਤੋਂ ਵੱਧ ਮੌਤਾਂ ਜ਼ਹਿਰੀਲੀ ਸ਼ਰਾਬ ਪੀਣ ਦੇ ਨਾਲ ਹੋਈਆਂ ਸੀ। ਉਸ ਕੇਸ ਵਿੱਚ ਵੀ ਬਾਅਦ ਵਿੱਚ ਜਿਸ ਔਰਤ ਨੂੰ ਗ੍ਰਿਫਤਾਰ ਕੀਤਾ ਗਿਆ ਸੀ ਸ਼ਰਾਬ ਵੇਚਣ ਦੇ ਦੋਸ਼ ਦੇ ਵਿੱਚ, ਉਸ ਦਾ ਪਤੀ ਵੀ ਸ਼ਰਾਬ ਪੀ ਕੇ ਮਰਨ ਵਾਲਿਆਂ ਦੇ ਵਿੱਚੋਂ ਪਹਿਲੇ ਜਿਹੜੇ ਸ਼ਿਕਾਰ ਸੀ, ਉਹਨਾਂ ਦੇ ਵਿੱਚੋਂ ਇੱਕ ਸੀ। ਲੇਕਿਨ ਜੇ ਆਪਾਂ ਸਮੇਂ ਦੇ ਵਿੱਚ ਥੋੜਾ ਹੋਰ ਪਿੱਛੇ ਚਲੇ ਜਾਂਦੇ ਹਾਂ, ਤਾਂ ਇਸ ਪਿੰਡ ਦੀ ਇੱਕ ਹੋਰ ਤ੍ਰਾਸਦੀ ਜਿਹੜੀ ਹੈ, ਉਹ ਨਿਕਲ ਕੇ ਬਾਹਰ ਆਉਂਦੀ ਹੈ, ਸਾਹਮਣੇ ਆਉਂਦੀ ਹੈ। 2018 ਵਿੱਚ ਇਸ ਪਿੰਡ ਦੀ ਪੰਚਾਇਤ ਵਿੱਚ ਇੱਕ ਮੈਂਬਰ ਚੁਣਿਆ ਜਾਂਦਾ ਹੈ, ਜਿਸ ਦਾ ਨਾਮ ਹੁੰਦਾ ਹੈ ਪਪਲਪ੍ਰੀਤ ਸਿੰਘ। ਇਹੀ ਪਪਲਪ੍ਰੀਤ ਪਿੰਡ ਵਿੱਚ ਸ਼ਰਾਬ ਅਤੇ ਤੰਬਾਕੂ ਵੇਚਣ ਤੋਂ ਰੋਕਣ ਦੇ ਲਈ ਇੱਕ ਮੁਹਿੰਮ ਚਲਾਉਂਦਾ ਹੈ।
ਜੀ ਹਾਂ, ਇਹ ਉਹੀ ਪੱਪਲਪ੍ਰੀਤ ਹੈ ਜੋ ਬਾਅਦ ਵਿੱਚ ਅੰਮ੍ਰਿਤਪਾਲ ਦਾ ਸਾਥੀ ਬਣ ਜਾਂਦਾ ਹੈ ਤੇ ਉਸ ਦੇ ਨਾਲ ਹੀ ਨੈਸ਼ਨਲ ਸਿਕਿਉਰਿਟੀ ਐਕਟ ਦੇ ਤਹਿਤ 2 ਸਾਲ ਡਿਬਰੂਗੜ੍ਹ ਦੇ ਵਿੱਚ ਜੇਲ੍ਹ ਕੱਟ ਕੇ ਆਉਂਦਾ ਹੈ ਅਤੇ ਹੁਣ ਅੱਜ ਕੱਲ੍ਹ ਉਹ ਅਜਨਾਲੇ ਦੀ ਜੇਲ੍ਹ ਦੇ ਵਿੱਚ ਨਜ਼ਰਬੰਦ ਹੈ। ਲੇਕਿਨ ਪਿੰਡ ਦੇ ਲੋਕਾਂ ਦਾ ਕਹਿਣਾ ਹੈ ਕਿ ਅੰਮ੍ਰਿਤਪਾਲ ਦੇ ਪੰਜਾਬ ਦੇ ਵਿੱਚ ਪੈਰ ਰੱਖਣ ਤੋਂ ਕਿਤੇ ਪਹਿਲਾਂ, ਕਾਫੀ ਪਹਿਲਾਂ ਪੱਪਲਪ੍ਰੀਤ ਜਿਹੜਾ ਹੈ ਉਹ ਇਸ ਪਿੰਡ ਨੂੰ ਨਸ਼ਾ ਮੁਕਤ ਕਰਨ ਦੇ ਵਿੱਚ ਉਸ ਦਾ ਕਾਫੀ ਯੋਗਦਾਨ ਸੀ, ਇੱਕ ਵੱਡਾ ਯੋਗਦਾਨ ਸੀ। ਪਿੰਡ ਦੇ ਇੱਕ ਵਸਨੀਕ ਹੀਰਾ ਸਿੰਘ ਦੇ ਦੱਸਣ ਮੁਤਾਬਿਕ ਮੈਂਬਰ ਚੁਣੇ ਜਾਣ ਤੋਂ ਬਾਅਦ ਪੱਪਲਪ੍ਰੀਤ ਨੇ ਪਿੰਡ ਦੇ ਵਿੱਚ 1.5 ਸਾਲ ਦੇ ਵਕਫੇ ਤੱਕ ਸ਼ਰਾਬ ਅਤੇ ਤਮਾਕੂ ਵਿਕਣ ਨਹੀਂ ਦਿੱਤਾ ਸੀ। ਉਹ ਕਹਿੰਦੇ, ਅਸੀਂ ਕਈ ਨਸ਼ੇੜੀਆਂ ਨੂੰ ਇਲਾਜ ਦੇ ਲਈ ਵੀ ਭੇਜਿਆ ਸੀ, ਹਜੇ ਤੱਕ ਵੀ ਸਾਡੇ ਪਿੰਡ ਦੇ ਵਿੱਚ ਸ਼ਰਾਬ ਦਾ ਕੋਈ ਠੇਕਾ ਨਹੀਂ ਹੈ। ਅਸੀਂ ਇਸ ਪਿੰਡ ਨੂੰ ਨਸ਼ਾ ਮੁਕਤ ਵੀ ਐਲਾਨ ਦਿੱਤਾ ਸੀ, ਪਰ ਫਿਰ ਪੱਪਲਪ੍ਰੀਤ ਦੇ ਉੱਤੇ ਇੱਕ ਕਤਲ ਕੇਸ ਪੈ ਗਿਆ। ਕਤਲ ਕੇਸ 'ਚੋਂ ਫੜਿਆ ਗਿਆ ਤਾਂ ਬਾਅਦ ਵਿੱਚ ਅੰਡਰਗਰਾਉਂਡ ਵੀ ਹੋਇਆ ਤੇ ਸ਼ਾਇਦ ਇਸ ਦੇ ਚਲਦਿਆਂ ਹੀ ਜਿਹੜੇ ਹੁਣ ਲੋਕ ਫੜੇ ਗਏ ਨੇ, ਜਿਹੜੇ ਇਸ ਕੇਸ ਦੇ ਵਿੱਚ ਫੜੇ ਗਏ ਨੇ, ਅੱਜ ਫੜੇ ਗਏ ਨੇ, ਉਹਨਾਂ ਲੋਕਾਂ ਨੂੰ ਆਪਣਾ ਧੰਦਾ ਫੈਲਾਉਣ ਦਾ ਮੌਕਾ ਮਿਲ ਗਿਆ ਕਿਉਂਕਿ ਪੱਪਲਪ੍ਰੀਤ ਅੰਡਰਗਰਾਉਂਡ ਹੋ ਗਿਆ ਸੀ। ਪਿੰਡ ਵਾਲਿਆਂ ਦੇ ਕਹਿਣ ਮੁਤਾਬਿਕ ਜਿਹੜਾ ਇਹ ਕੇਸ ਹੈ, ਕਤਲ ਕੇਸ ਹੈ, ਉਹ ਝੂਠਾ ਸੀ। ਅਸੀਂ ਉਸ ਦੀ ਤਸਦੀਕ ਨਹੀਂ ਕਰ ਸਕਦੇ ਸੱਚਾ ਸੀ ਜਾਂ ਝੂਠਾ ਸੀ, ਲੇਕਿਨ ਇਹ ਵਾਕਿਆ ਜ਼ਰੂਰ ਹੋਇਆ ਕਿ ਕਤਲ ਕੇਸ ਕਰਕੇ ਉਹ ਅੰਡਰਗਰਾਉਂਡ ਹੋਇਆ ਤੇ ਉਸ ਦੇ ਜਾਣ ਤੋਂ ਬਾਅਦ ਜਿਹੜੇ ਹੁਣ ਲੋਕ ਫੜੇ ਗਏ ਨੇ, ਇਹਨਾਂ ਵੱਲੋਂ ਆਪਣਾ ਧੰਦਾ ਦੁਬਾਰਾ ਫੈਲਾ ਲਿਆ ਗਿਆ। ਪਿੰਡ ਦੇ ਵਿੱਚ ਸ਼ਰਾਬ ਦੀ ਵਿਕਰੀ ਜਿਹੜੀ ਹੈ ਉਹ ਫਿਰ ਤੋਂ ਸ਼ੁਰੂ ਹੋ ਗਈ ਤੇ ਅੱਜ ਤੱਕ ਚੱਲ ਰਹੀ ਹੈ। ਇਹ ਸਾਰਾ ਕੁਝ ਪੱਪਲਪ੍ਰੀਤ ਦੇ ਵਾਰਿਸ ਪੰਜਾਬ ਦੇ ਵਿੱਚ ਸ਼ਾਮਲ ਹੋਣ ਤੋਂ ਬਹੁਤ ਪਹਿਲਾਂ ਦੀਆਂ ਗੱਲਾਂ ਨੇ, ਉਹਦੇ ਨਾਲ ਇਸ ਨੂੰ ਜੋੜ ਕੇ ਨਹੀਂ ਦੇਖਿਆ ਜਾ ਸਕਦਾ। ਇੱਕ ਹੋਰ ਵਸਨੀਕ ਨੇ ਗੁਰਇਕਬਾਲ ਸਿੰਘ, ਉਹਨਾਂ ਦਾ ਕਹਿਣਾ ਹੈ ਕਿ ਨਸ਼ੇ ਦੇ ਕਾਰੋਬਾਰ ਵਿੱਚ ਸ਼ਾਮਲ ਇਹਨਾਂ ਲੋਕਾਂ ਦੀ ਹੀ ਚੱਲਦੀ ਹੈ, ਇਹ ਬੜੇ ਤਾਕਤਵਰ ਹਨ ਅਤੇ ਪੁਲਿਸ ਅਤੇ ਸਿਆਸੀ ਲੋਕ ਇਹਨਾਂ ਦੀ ਮਦਦ ਕਰਦੇ ਹਨ। ਸ਼ਰੇਆਮ ਇਹ 30-30 ਰੁਪਏ ਦੀ ਥੈਲੀ ਜਿਹੜੀ ਹੈ ਸ਼ਰਾਬ ਦੀ, ਉਹ ਵੇਚਦੇ ਹਨ। ਹੁਣ ਮੁੱਖ ਮੰਤਰੀ ਭਗਵੰਤ ਮਾਨ ਦੀ ਗੱਲ ਕਰੀਏ, ਜੋ ਉਹਨਾਂ ਨੇ ਬਿਆਨ ਦਿੱਤਾ ਹੈ, ਉਸ ਵਿੱਚ ਇਹ ਕਿਹਾ ਗਿਆ ਹੈ ਕਿ ਜਲਦੀ ਹੀ ਸਿਆਸੀ ਆਗੂ, ਪੁਲਿਸ ਅਤੇ ਨੌਕਰਸ਼ਾਹਾਂ ਦਾ ਪਰਦਾਫਾਸ਼ ਕਰਾਂਗੇ, ਜਿਨ੍ਹਾਂ ਦੀ ਸਰਪ੍ਰਸਤੀ ਤੋਂ ਬਿਨਾਂ ਇਹ ਨਜਾਇਜ਼ ਸ਼ਰਾਬ ਦਾ ਕਾਰੋਬਾਰ ਚੱਲਣਾ ਸੰਭਵ ਨਹੀਂ ਹੈ। ਇਹ ਸੂਬੇ ਦੇ ਮੁੱਖ ਮੰਤਰੀ ਕਹਿ ਰਹੇ ਨੇ ਕਿ ਪੁਲਿਸ, ਸਿਆਸੀ ਆਗੂ ਤੇ ਬਿਊਰੋਕ੍ਰੇਸੀ, ਨੌਕਰਸ਼ਾਹੀ ਜਿਹੜੀ ਹੈ, ਇਹਨਾਂ ਤਿੰਨਾਂ ਦੀ ਮਿਲੀ ਭੁਗਤ ਤੋਂ ਬਿਨਾਂ ਨਜਾਇਜ਼ ਧੰਦੇ ਜਿਹੜੇ ਪੰਜਾਬ ਦੇ ਵਿੱਚ ਹੋ ਰਹੇ ਨੇ ਜਾਂ ਸੂਬੇ ਦੇ ਵਿੱਚ ਹੋ ਰਹੇ ਨੇ, ਉਹ ਚੱਲਣੇ ਸੰਭਵ ਨਹੀਂ ਹੈ ਤੇ ਸਾਡੀ ਤਫਤੀਸ਼ ਉਧਰ ਨੂੰ ਜਾ ਰਹੀ ਹੈ। ਜਲਦੀ ਹੀ ਅਸੀਂ ਇਹਨਾਂ ਦਾ ਪਰਦਾਫਾਸ਼ ਕਰਾਂਗੇ, ਲੋਕਾਂ ਦੇ ਸਾਹਮਣੇ ਲੈ ਕੇ ਆਵਾਂਗੇ।
ਅੱਜ ਪੰਜਾਬੀ ਟ੍ਰਿਬਿਊਨ ਦੇ ਵਿੱਚ ਛਪੀ ਇੱਕ ਖਬਰ ਦੇ ਵਿੱਚ ਕਿਹਾ ਗਿਆ ਹੈ ਕਿ ਮਜੀਠਾ ਖੇਤਰ ਦੇ ਵਿੱਚ ਸ਼ਰਾਬ ਦੇ ਠੇਕੇਦਾਰਾਂ ਦੇ ਦੋ ਗਰੁੱਪਾਂ ਦੇ ਵਿੱਚ ਕੀਮਤਾਂ ਨੂੰ ਲੈ ਕੇ ਲੜਾਈ ਚੱਲ ਰਹੀ ਸੀ ਤੇ ਇਹਨਾਂ ਬਾਰੇ ਮਿਲੀਆਂ ਜਿਹੜੀਆਂ ਸ਼ੁਰੂਆਤੀ ਰਿਪੋਰਟਾਂ ਦੇ ਆਧਾਰ ਤੇ ਹੀ ਮੁੱਖ ਮੰਤਰੀ ਕਿਸੇ ਸਿੱਟੇ ਤੇ ਪਹੁੰਚੇ ਹੋ ਸਕਦੇ ਹਨ। ਇਹ ਅਖਬਾਰ ਦੇ ਵਿੱਚ ਛਪਿਆ ਹੈ। ਚਰਚੇ ਹਨ ਕਿ ਸ਼ਰਾਬ ਦੀਆਂ ਕੀਮਤਾਂ ਨੂੰ ਲੈ ਕੇ ਦੋ ਗਰੁੱਪਾਂ ਦੀ ਆਪਸੀ ਲੜਾਈ ਦੇ ਵਿੱਚੋਂ ਹੀ ਇਹ ਜ਼ਹਿਰੀਲੀ ਸ਼ਰਾਬ ਦਾ ਕਾਂਡ ਜਿਹੜਾ ਹੈ ਉਹ ਵਾਪਰਿਆ ਹੈ। ਇਸੇ ਲੜਾਈ ਦੀ ਬਦੌਲਤ ਹੀ ਨਜਾਇਜ਼ ਸ਼ਰਾਬ ਦਾ ਕਾਰੋਬਾਰ ਜਿਹੜਾ ਹੈ ਉਹ ਵਧਿਆ ਹੈ। ਛੋਟੇ ਗਰੁੱਪ ਵੱਲੋਂ ਜਿਹੜੀ ਸ਼ਰਾਬ ਹੈ ਉਹ ਤੈਅ ਕੀਮਤ ਤੇ ਵੇਚੀ ਜਾ ਰਹੀ ਸੀ, ਜਦੋਂ ਕਿ ਵੱਡੇ ਗਰੁੱਪ ਨੇ ਆਪਣੇ ਭਾਅ ਜਿਹੜੇ ਨੇ ਉਹ ਉੱਚੇ ਰੱਖੇ ਹੋਏ ਸੀ, ਤੇਜ਼ ਰੱਖੇ ਹੋਏ ਸੀ। ਛੋਟੇ ਗਰੁੱਪ ਦੇ ਤੈਅ ਭਾਅ ਤੇ ਸ਼ਰਾਬ ਵੇਚਣ ਨਾਲ ਵੱਡੇ ਗਰੁੱਪ ਦੀ ਵਿਕਰੀ ਦੇ ਉੱਤੇ ਅਸਰ ਪੈ ਰਿਹਾ ਸੀ। ਇਸੇ ਕਰਕੇ ਛੋਟੇ ਗਰੁੱਪ ਦੇ ਕੁਝ ਠੇਕੇ ਨੇ ਉਹ ਵੀ ਬੰਦ ਕਰਵਾ ਦਿੱਤੇ ਗਏ ਸੀ ਇਸ ਲੜਾਈ ਦੇ ਚੱਲਦਿਆਂ, ਔਰ ਇਸੇ ਕਰਕੇ ਜਿਹੜਾ ਜ਼ਹਿਰੀਲੀ ਸ਼ਰਾਬ ਦਾ ਕਾਂਡ ਵਾਪਰਿਆ ਹੈ ਜਾਂ ਇਹ ਕਹਿ ਲਓ ਕਿ ਨਜਾਇਜ਼ ਸ਼ਰਾਬ ਵੇਚਣ ਦਾ ਜਿਹੜਾ ਧੰਦਾ ਹੈ ਉਹ ਵਧਿਆ ਫੁੱਲਿਆ ਹੈ, ਕਿਉਂਕਿ ਜਿਹੜੇ ਗਰੀਬ ਲੋਕ ਨੇ, ਦਿਹਾੜੀ ਦੱਪਾ ਕਰਨ ਵਾਲੇ ਲੋਕ ਨੇ, ਉਹਨਾਂ ਦੇ ਜੇਬ ਦੇ ਵਿੱਚ ਇੰਨੇ ਪੈਸੇ ਨਹੀਂ ਹੁੰਦੇ ਕਿ ਉਹ ਮਹਿੰਗੀ ਸ਼ਰਾਬ ਪੀ ਸਕਣ। ਉਹ ਕੋਈ ਸਸਤਾ ਅਲਟਰਨੇਟਿਵ ਲੱਭਦੇ ਨੇ, ਕੋਈ ਬਦਲ ਲੱਭਦੇ ਨੇ ਜਿਹਦੇ ਨਾਲ ਉਹ ਆਪਣਾ ਜੋ ਝੱਸ ਹੈ ਉਹ ਪੂਰਾ ਕਰ ਸਕਣ। ਤੇ ਜਿੰਨੇ ਵੀ 21 ਲੋਕ ਇਸ ਕਾਂਡ ਦੇ ਵਿੱਚ ਮਰੇ ਨੇ ਜਾਂ ਇਸ ਤੋਂ ਪਹਿਲਾਂ 120 ਬੰਦੇ ਮਰੇ ਸੀ ਜਾਂ ਹੋਰ ਵੀ ਜ਼ਹਿਰੀਲੀ ਸ਼ਰਾਬ ਦੇ ਵਿੱਚ ਕਿਤੇ ਵੀ ਮੌਤਾਂ ਹੁੰਦੀਆਂ ਨੇ, ਅਕਸਰ ਉਹਨਾਂ ਦੇ ਵਿੱਚ ਗਰੀਬ ਲੋਕਾਂ ਦੀ, ਦਿਹਾੜੀਦਾਰ ਲੋਕਾਂ ਦੀ ਗਿਣਤੀ ਹਮੇਸ਼ਾ ਜ਼ਿਆਦਾ ਹੁੰਦੀ ਹੈ। ਉਸ ਦਾ ਮੁੱਖ ਕਾਰਨ ਇਹੀ ਹੈ ਕਿ ਉਹ ਸਸਤਾ ਬਦਲ ਲੱਭਣ ਦੀ ਕੋਸ਼ਿਸ਼ ਕਰਦੇ ਨੇ, ਕਿਉਂਕਿ ਸ਼ਰਾਬ ਦੇ ਇਹ ਵੱਡੇ ਠੇਕੇਦਾਰ ਜਿਨ੍ਹਾਂ ਦੀ ਮੋਨੋਪੋਲੀ ਹੁੰਦੀ ਹੈ, ਉਹ ਕੀਮਤ ਤੋਂ ਜ਼ਿਆਦਾ ਰੇਟ ਦੇ ਉੱਤੇ ਸ਼ਰਾਬ ਵੇਚਦੇ ਨੇ। ਕਮਾਈ ਦਾ ਅੰਨ੍ਹਾ ਲਾਲਚ ਜਿਹੜਾ ਹੈ ਇਹਨਾਂ ਮੌਤਾਂ ਦਾ ਕਾਰਨ ਬਣਦਾ ਹੈ। ਹੁਣ ਹੋ ਕੀ ਰਿਹਾ ਹੈ? ਜਦੋਂ ਦਾ ਇਹ ਕਾਂਡ ਵਾਪਰਿਆ ਹੈ, ਇਸ ਦੇ ਉੱਤੇ ਲਗਾਤਾਰ ਸਿਆਸਤ ਜਿਹੜੀ ਹੈ ਉਹ ਤੇਜ਼ ਹੋ ਰਹੀ ਹੈ। ਵਿਰੋਧੀ ਅਸਤੀਫੇ ਦੀ ਮੰਗ ਕਰ ਰਹੇ ਨੇ, ਵਿੱਤ ਮੰਤਰੀ ਹਰਪਾਲ ਚੀਮਾ ਦਾ ਅਸਤੀਫਾ ਮੰਗਿਆ ਜਾ ਰਿਹਾ ਹੈ, ਸਰਕਾਰ ਨੂੰ ਨਿਕੰਮਾ ਦੱਸਿਆ ਜਾ ਰਿਹਾ ਹੈ। ਲੇਕਿਨ ਇਹ ਉਹ ਲੋਕ ਨੇ, ਇਹ ਭੁੱਲ ਜਾਂਦੇ ਨੇ ਕਿ ਇਹਨਾਂ ਦੇ ਸਮੇਂ ਦੇ ਵਿੱਚ ਵੀ ਇਹੀ ਸਾਰਾ ਕੁਝ ਹੁੰਦਾ ਰਿਹਾ ਹੈ। ਇਹ ਕੋਈ ਪਹਿਲੀ ਵਾਰ ਇਸ ਤਰ੍ਹਾਂ ਦਾ ਕਾਂਡ ਨਹੀਂ ਵਾਪਰਿਆ। ਜਦੋਂ ਤੱਕ ਇਸ ਸਿਸਟਮ ਦੀਆਂ ਜਿਹੜੀਆਂ ਇਹ ਪ੍ਰੋਬਲਮ ਨੇ, ਜਿਹੜੀਆਂ ਸਮੱਸਿਆਵਾਂ ਨੇ, ਲੋਕਾਂ ਦਾ ਲਾਲਚ ਹੈ, ਵਪਾਰੀਆਂ ਦਾ ਲਾਲਚ ਹੈ, ਸਿਆਸਤਦਾਨਾਂ ਦਾ ਲਾਲਚ ਹੈ, ਜਿਸ ਦੇ ਕਰਕੇ ਇਹ ਸੂਬੇ ਦੇ ਕਾਨੂੰਨ ਜਾਂ ਦੇਸ਼ ਦੇ ਕਾਨੂੰਨ ਉਹਨਾਂ ਦੇ ਨਾਲ ਖਿਲਵਾੜ ਹੁੰਦਾ ਹੈ, ਉਹ ਕਾਨੂੰਨ ਲਾਗੂ ਨਹੀਂ ਹੁੰਦੇ, ਤਾਂ ਹੀ ਇਹ ਸਾਰਾ ਕੁਝ ਵਾਪਰਦਾ ਹੈ। ਸਰਕਾਰ ਭਾਵੇਂ ਕਿਸੇ ਵੀ ਪਾਰਟੀ ਦੀ ਹੋਵੇ, ਕੋਈ ਵੀ ਸਿਆਸੀ ਆਗੂ ਹੋਵੇ, ਕੋਈ ਵੀ ਮੁੱਖ ਮੰਤਰੀ ਹੋਵੇ, ਇਹ ਸਾਰਾ ਕੁਝ ਇਸੇ ਤਰੀਕੇ ਨਾਲ ਵਾਪਰਦਾ ਰਹੇਗਾ ਜਦੋਂ ਤੱਕ ਅਸੀਂ ਇਹਨਾਂ ਲੋਕਾਂ ਦੇ ਲਾਲਚ ਦੇ ਉੱਤੇ ਲਗਾਮ ਨਹੀਂ ਪਾਉਂਦੇ।
ਹੁਣ ਸਾਰਾ ਕੁਝ ਹੋ ਰਿਹਾ ਹੈ, ਪੁਲਿਸ ਵੀ ਐਕਟਿਵ ਹੋ ਗਈ ਹੈ। 600 ਲੀਟਰ ਇਹ ਕਿਹਾ ਜਾ ਰਿਹਾ ਹੈ ਮੈਥੇਨੋਲ ਰਾਜਪੁਰੇ ਜਾਂ ਪਟਿਆਲੇ ਕੋਲੋਂ ਫੜੀ ਗਈ ਹੈ। ਇਸ ਜਿਹੜੇ ਬੰਦੇ 10 ਫੜੇ ਗਏ ਨੇ, ਉਹਨਾਂ ਦਾ ਵੀ ਇਹ ਨਿਕਲ ਕੇ ਬਾਹਰ ਆਇਆ ਹੈ ਕਿ ਉਹਨਾਂ ਕੋਲ 50 ਲੀਟਰ ਮੈਥੇਨੋਲ ਸੀ। ਆਨਲਾਈਨ ਹੋਰ ਵੀ ਉਹਨਾਂ ਨੇ ਨੋਇਡਾ ਤੋਂ ਆਰਡਰ ਕੀਤਾ ਹੋਇਆ ਸੀ ਜਾਂ ਦਿੱਲੀ ਵੱਲ ਤੋਂ ਆਰਡਰ ਕੀਤਾ ਸੀ ਕਿਸੇ ਫਰਮ ਤੋਂ, ਉਹ ਹਜੇ ਰਸਤੇ ਵਿੱਚ ਹੈ, ਉਹਨੂੰ ਵੀ ਟਰੇਸ ਕੀਤਾ ਜਾ ਰਿਹਾ ਹੈ। ਇਹ ਸਾਰਾ ਕੁਝ ਆਪਣੀ ਜਗ੍ਹਾ ਤੇ ਠੀਕ ਹੈ, ਲੇਕਿਨ ਇਹਦੇ ਵਿੱਚ ਸਵਾਲ ਇਹੀ ਹੈ ਕਿ ਸਭ ਕੁਝ ਵਾਪਰ ਜਾਣ ਤੋਂ ਬਾਅਦ ਜੇ ਅਸੀਂ ਜਾਗਦੇ ਹਾਂ ਤੇ ਇੱਕ ਦੋ ਗ੍ਰਿਫਤਾਰੀਆਂ ਕਰ ਲੈਂਦੇ ਹਾਂ, ਕੁਝ ਲੀਟਰ ਜਾਂ ਕੁਝ ਹਜ਼ਾਰ ਲੀਟਰ, ਕੁਝ 100 ਲੀਟਰ ਇਹ ਕੱਚਾ ਮਾਲ ਫੜ ਲੈਂਦੇ ਹਾਂ, ਕਿ ਉਹਦੇ ਨਾਲ ਸਮੱਸਿਆ ਖਤਮ ਹੋ ਜਾਏਗੀ। ਇਹ ਸਾਰੀ ਦੁਨੀਆ ਨੂੰ ਪਤਾ ਹੈ, ਇਹ ਸਾਰੇ ਪੰਜਾਬ ਦੇ ਲੋਕਾਂ ਨੂੰ ਪਤਾ ਹੈ ਕਿ ਜੋ ਦੇਸ਼ ਦਾ ਕਾਨੂੰਨ ਹੈ, ਉਸ ਦੇ ਮੁਤਾਬਿਕ ਜੋ MRP ਲਿਖੀ ਹੁੰਦੀ ਹੈ, ਮੈਕਸਿਮਮ ਰਿਟੇਲ ਪ੍ਰਾਈਸ, ਉਸ ਤੋਂ 1 ਰੁਪਿਆ ਵੀ ਵੱਧ ਦੁਕਾਨਦਾਰ ਜਾਂ ਕੋਈ ਵਪਾਰੀ ਤੁਹਾਡੇ ਤੋਂ ਲੈ ਨਹੀਂ ਸਕਦਾ। ਉਹਦਾ ਮਤਲਬ ਹੀ ਇਹ ਹੁੰਦਾ ਕਿ ਇਹ ਇਹਦੀ ਸਭ ਤੋਂ ਵੱਧ ਕੀਮਤ ਹੈ, ਇਸ ਤੋਂ ਵੱਧ ਕੀਮਤ ਤੇ ਚੀਜ਼ ਵੇਚੀ ਨਹੀਂ ਜਾ ਸਕਦੀ। ਲੇਕਿਨ ਸ਼ਰਾਬ ਦਸ਼ਕਾਂ ਤੋਂ ਜਾਂ ਪਤਾ ਨਹੀਂ ਜਦੋਂ ਤੋਂ ਇਹ ਕਾਰੋਬਾਰ ਚੱਲਿਆ ਹੈ, ਬਿਨਾਂ ਕਿਸੇ ਬਿੱਲ ਤੇ MRP ਤੋਂ 1 ਰੁਪਿਆ ਛੱਡੋ, 100-100, 2-200 ਰੁਪਏ, 3-300 ਰੁਪਏ ਵੱਧ ਰੇਟ ਤੇ ਵਿਕਦੀ ਹੈ। ਜਿਸ ਤਰ੍ਹਾਂ ਜਿਸ ਤਰ੍ਹਾਂ ਸ਼ਰਾਬ ਮਹਿੰਗੀ ਹੁੰਦੀ ਜਾਂਦੀ ਹੈ, ਉਸ ਤਰ੍ਹਾਂ ਹੀ MRP ਤੋਂ ਜਿਹੜਾ ਉਹਦਾ ਰੇਟ ਹੈ ਉਹ ਮਹਿੰਗਾ ਹੁੰਦਾ ਜਾਂਦਾ ਹੈ। ਤੇ ਇਹ ਸਾਰੀ ਕਾਲੀ ਕਮਾਈ ਹੈ, ਨਜਾਇਜ਼ ਕਮਾਈ ਹੈ। ਇਹਦਾ ਸੂਬੇ ਦੇ ਜਿਹੜੇ ਖਜ਼ਾਨੇ ਆ ਉਹਦੇ ਵਿੱਚ ਕੋਈ ਵੀ ਹਿੱਸਾ ਨਹੀਂ ਜਾਂਦਾ। ਸਾਰੀ ਦੀ ਸਾਰੀ ਇਹ ਸ਼ਰਾਬ ਠੇਕੇਦਾਰਾਂ ਦੀ ਜੇਬ ਦੇ ਵਿੱਚ ਕਮਾਈ ਜਾਂਦੀ ਹੈ ਔਰ ਇਹ ਨਜਾਇਜ਼ ਕਮਾਈ ਹੈ, ਕਾਲੀ ਕਮਾਈ ਹੈ। ਲੇਕਿਨ ਇਹ ਧੜੱਲੇ ਨਾਲ ਚੱਲ ਰਹੀ ਹੈ, ਹਰ ਸ਼ਹਿਰ ਦੇ ਵਿੱਚ ਚੱਲ ਰਹੀ ਹੈ, ਹਰ ਪਿੰਡ ਦੇ ਵਿੱਚ ਚੱਲ ਰਹੀ ਹੈ, ਹਰ ਠੇਕੇ ਤੇ ਚੱਲ ਰਹੀ ਹੈ ਔਰ ਇਸ ਨੂੰ ਰੋਕਣ ਦੇ ਲਈ ਕੋਈ ਵੀ ਯਤਨ ਕਿਸੇ ਵੀ ਸਰਕਾਰ ਵੱਲੋਂ ਨਹੀਂ ਹੁੰਦਾ। ਸਿਰਫ ਸਿਆਸਤ ਕੀਤੀ ਜਾਂਦੀ ਹੈ, ਬਿਆਨਬਾਜ਼ੀ ਕੀਤੀ ਜਾਂਦੀ ਹੈ। ਜਿਹੜੀ ਇਸ ਮਸਲੇ ਦੀ ਜੜ੍ਹ ਹੈ, ਜਿਹਦੇ ਨਾਲ ਸ਼ਰਾਬ ਇੰਨੀ ਮਹਿੰਗੀ ਹੋ ਰਹੀ ਹੈ ਕਿ ਜਿਹੜੇ ਗਰੀਬ ਲੋਕ ਨੇ ਉਹ ਆਪਣਾ ਝੱਸ ਪੂਰਾ ਕਰਨ ਦੇ ਲਈ ਬਦਲ ਲੱਭਦੇ ਨੇ, ਸਸਤਾ ਲੱਭਦੇ ਨੇ ਕੁਛ ਨਾ ਕੁਛ, ਤੇ ਉਹ ਸਸਤਾ ਅਕਸਰ ਉਹਨਾਂ ਦੀ ਜਾਨ ਦੇ ਨਾਲ ਜਿਹੜਾ ਹੈ ਉਹ ਜਾ ਕੇ ਉਹਦਾ ਝੱਸ ਪੂਰਾ ਹੁੰਦਾ ਹੈ। ਹੁਣ ਇਹਦੇ ਵਿੱਚ ਇਹ ਨਹੀਂ ਕਿਹਾ ਜਾ ਰਿਹਾ ਕਿ ਸ਼ਰਾਬ ਚੰਗੀ ਹੈ ਜਾਂ ਪੀਣੀ ਚਾਹੀਦੀ ਹੈ ਜਾਂ ਨਹੀਂ ਪੀਣੀ ਚਾਹੀਦੀ। ਗੱਲ ਸਿਰਫ ਇਹ ਹੈ ਕਿ ਜਿਹੜਾ ਵਪਾਰ ਸਰਕਾਰ ਵੱਲੋਂ ਰੈਗੂਲੇਟ ਕੀਤਾ ਜਾਂਦਾ ਹੈ, ਉਸ ਨੂੰ ਨਿਯਮਾਂ ਦੇ ਹਿਸਾਬ ਨਾਲ ਜਿਹੜੇ ਰੂਲ ਬਣੇ ਹੋਏ ਨੇ ਭਾਰਤ ਸਰਕਾਰ ਦੇ, ਪੰਜਾਬ ਸਰਕਾਰ ਦੇ, ਉਹਨਾਂ ਦੀਆਂ ਧੱਜੀਆਂ ਉਡਾ ਕੇ ਸ਼ਰੇਆਮ ਚਲਾਇਆ ਜਾ ਰਿਹਾ ਹੈ। ਤੇ ਉਸ ਦੀ ਕੋਈ ਗੱਲ ਵੀ ਨਹੀਂ ਕਰਦਾ, ਨਾ ਵਿਰੋਧੀ ਪਾਰਟੀ ਕਰਦੀ ਹੈ, ਨਾ ਲੋਕ ਕਰਦੇ ਨੇ। ਸਰਕਾਰਾਂ ਨੇ ਤਾਂ ਕਰਨੀ ਕੀ ਹੈ। ਉਸ ਦੇ ਚਲਦਿਆਂ ਹੀ ਇਹ ਜਿਹੜਾ ਸਾਰਾ ਕੁਝ ਹੋ ਰਿਹਾ ਹੈ, ਨਜਾਇਜ਼ ਸ਼ਰਾਬ ਦੇ ਕਾਰੋਬਾਰ ਚੱਲ ਰਹੇ ਨੇ ਤੇ ਉਹ ਸਸਤਾ ਵੇਚਣ ਦੇ ਚੱਕਰ ਦੇ ਵਿੱਚ ਉਹ ਐਥਨੋਲ ਦੀ ਥਾਂ ਤੇ ਮੈਥਨੋਲ ਵਰਗੇ ਇਹ ਜ਼ਹਿਰੀਲੇ ਪਦਾਰਥ ਵਰਤਦੇ ਨੇ ਤੇ ਕਈ ਵਾਰ ਉਹਨਾਂ ਦੀ ਜਿਹੜੀ ਮਾਤਰਾ ਹੈ ਉਹ ਜ਼ਰੂਰਤ ਤੋਂ ਵੱਧ ਹੋ ਜਾਂਦੀ ਹੈ।
ਉਹਦੇ ਨਾਲ ਇਹ ਸਾਰੀਆਂ ਮੌਤਾਂ ਜਿਹੜੀਆਂ ਨੇ ਉਹ ਹੁੰਦੀਆਂ ਨੇ। ਔਰ ਇਹ ਰੁਕਦੀਆਂ ਵੀ ਇਸੇ ਲਈ ਨਹੀਂ ਕਿਉਂਕਿ ਉਹ ਕਾਰੋਬਾਰ ਨੂੰ ਰੋਕਣ ਦੀ ਕੋਸ਼ਿਸ਼ ਜਿਹੜੀ ਹੈ ਕਿਸੇ ਵੀ ਸਰਕਾਰ ਵੱਲੋਂ ਨਹੀਂ ਹੁੰਦੀ। ਉਸ ਦਾ ਕਾਰਨ ਇੱਕੋ ਇੱਕ ਕਾਰਨ ਇਹਨਾਂ ਲੋਕਾਂ ਦਾ ਲਾਲਚ ਹੈ, ਕਾਲੀ ਕਮਾਈ ਕਰਨ ਦਾ ਜਿਹੜਾ ਚੱਸ ਇਹਨਾਂ ਨੂੰ ਪਿਆ ਹੋਇਆ ਹੈ ਉਹੀ ਹੈ। ਹੁਣ ਜੋ ਵੀ ਪ੍ਰਤੀਕਰਮ ਤੁਸੀਂ ਦੇਖ ਰਹੇ ਹੋ, ਇਹ ਬਿਆਨਬਾਜ਼ੀ ਹੋਏਗੀ ਜਿਵੇਂ ਪਹਿਲਾਂ ਹਰ ਕਾਂਡ ਤੋਂ ਬਾਅਦ ਹੁੰਦੀ ਹੈ। ਕੁਝ ਦਿਨ ਇਸ ਤਰ੍ਹਾਂ ਹੀ ਸਿਆਸੀ ਪਾਰਾ ਵਧਿਆ ਰਹੇਗਾ, ਇੱਕ ਦੂਜੇ ਦੇ ਉੱਪਰ ਦੋਸ਼ ਲਾਏ ਜਾਣਗੇ, ਕਿਸੇ ਨਾ ਕਿਸੇ ਪਾਰਟੀ ਦੇ ਵੱਡੇ ਲੀਡਰਾਂ ਨੂੰ ਨਿਸ਼ਾਨੇ ਤੇ ਰੱਖਣ ਦੀ ਕੋਸ਼ਿਸ਼ ਕੀਤੀ ਜਾਏਗੀ ਤਾਂ ਕਿ ਵੋਟਾਂ ਸਾਧੀਆਂ ਜਾ ਸਕਣ, ਜਿਵੇਂ ਕਿ ਸ਼ੁਰੂ ਵੀ ਹੋ ਗਿਆ ਹੈ। ਬੀਜੇਪੀ ਆਪਣੀ ਤੈਅ ਲਾਈਨ ਮੁਤਾਬਿਕ ਕੇਜਰੀਵਾਲ ਤੇ ਆਪ ਪਾਰਟੀ ਦੀ ਜਿਹੜੀ ਸਿਖਰਲੀ ਲੀਡਰਸ਼ਿਪ ਹੈ, ਚਾਹੇ ਉਹ ਸਿਸੋਦੀਆ ਹੋਵੇ, ਕੇਜਰੀਵਾਲ ਹੋਵੇ ਜਾਂ ਜੈਨ ਹੋਣ, ਸਤਿੰਦਰ ਜੈਨ ਹੋਵੇ, ਉਹਨਾਂ ਨੂੰ ਨਿਸ਼ਾਨੇ ਤੇ ਰੱਖਣ ਦੀ ਕੋਸ਼ਿਸ਼ ਕਰ ਰਹੀ ਹੈ ਤੇ ਕਹਿ ਰਹੀ ਹੈ ਕਿ ਇਹ ਵਪਾਰ ਜਿਹੜਾ ਹੈ ਦਿੱਲੀ ਵਾਲੇ ਸਾਂਭ ਰਹੇ ਨੇ, ਜਦੋਂ ਕਿ ਇਹਦੇ ਵਿੱਚ ਕੋਈ ਵੀ ਸਬੂਤ ਜਾਂ ਕੋਈ ਵੀ ਤੱਥ ਜਿਹੜੇ ਨੇ ਉਹ ਹੈ ਨਹੀਂ, ਲੇਕਿਨ ਨਿਸ਼ਾਨੇ ਤੇ ਉਸੇ ਤਰੀਕੇ ਨਾਲ ਹੀ ਲਿਆ ਜਾ ਰਿਹਾ ਹੈ। ਜਿਵੇਂ ਕਿ ਪਹਿਲਾਂ ਪਾਣੀਆਂ ਦੇ ਮੁੱਦੇ ਵਿੱਚ ਕਿਹਾ ਗਿਆ ਸੀ ਕਿ ਜੀ ਦਿੱਲੀ ਦੀ ਹਾਰ ਦਾ ਬਦਲਾ ਲਿਆ ਜਾ ਰਿਹਾ ਹੈ ਹਰਿਆਣੇ ਤੋਂ, ਚਾਹੇ ਇਹਦਾ ਕੋਈ ਤੁਕ ਨਾ ਬਣਦੀ ਹੋਵੇ, ਕੋਈ ਸੈਂਸ ਨਾ ਬਣਦਾ ਹੋਵੇ, ਲੇਕਿਨ ਬਿਨਾਂ ਸਿਰ ਪੈਰ ਤੋਂ ਜਿਹੜੇ ਨੇ ਉਹ ਨਿਸ਼ਾਨੇ ਆਪਣੇ ਵਿਰੋਧੀਆਂ ਤੇ ਸਾਧੇ ਜਾ ਰਹੇ। ਹੋ ਸਕਦਾ ਹੈ ਅੱਜ ਜਾਂ ਆਉਣ ਵਾਲੇ ਇੱਕ ਅੱਧੇ ਦਿਨ ਦੇ ਵਿੱਚ ਭਗਵੰਤ ਮਾਨ ਵੱਲੋਂ ਵੀ ਕਿਸੇ ਹੋਰ ਆਪਣੇ ਸਿਆਸੀ ਵਿਰੋਧੀ ਦਾ ਨਾਮ ਜੋ ਕਿ ਇਹਨਾਂ ਸ਼ਰਾਬ ਕਾਰੋਬਾਰੀਆਂ ਦੇ ਨਾਲ ਜੁੜਿਆ ਹੋਵੇ ਔਰ ਇਸੇ ਹਲਕੇ ਦੇ ਨਾਲ ਸੰਬੰਧ ਰੱਖਦਾ ਹੋਵੇ, ਉਸ ਦਾ ਨਾਮ ਅੱਗੇ ਲਿਆ ਕੇ ਰੱਖ ਦਿੱਤਾ ਜਾਵੇ ਜਾਂ ਉਸ ਨੂੰ ਇਹਨਾਂ ਮੌਤਾਂ ਦਾ ਜ਼ਿੰਮੇਵਾਰ ਠਹਿਰਾ ਦਿੱਤਾ ਜਾਵੇ। ਇਸ ਦੇ ਵਿੱਚੋਂ ਵੀ ਇਨਕਾਰ ਨਹੀਂ ਕੀਤਾ ਜਾ ਸਕਦਾ। ਪਰ ਜੋ ਅਸਲ ਮੁੱਦਾ ਹੈ ਕਿ ਜੋ ਲਾਲਚ ਦੇ ਕਰਕੇ, ਅੰਨ੍ਹੇਵਾਹ ਪ੍ਰੋਫਿਟ ਕਮਾਉਣ ਦੇ ਕਰਕੇ ਲੋਕਾਂ ਦੇ ਨਾਲ ਹੋ ਰਿਹਾ ਹੈ, ਜੋ ਕਾਨੂੰਨ ਦੀ ਪਾਲਣਾ ਨਹੀਂ ਹੋ ਰਹੀ, ਉਸ ਨੂੰ ਰੋਕਣ ਵਾਸਤੇ ਉਹਨਾਂ ਜਿਹੜੇ ਭਾਅ ਨੇ ਜਿਹੜੇ ਵਧਾ ਕੇ ਵੇਚੇ ਜਾ ਰਹੇ ਨੇ, ਉਹ ਜਿਹੜੀ ਲੁੱਟ ਹੋ ਰਹੀ ਹੈ ਲੋਕਾਂ ਦੀ, ਉਸ ਨੂੰ ਰੋਕਣ ਦੇ ਲਈ ਸਰਕਾਰਾਂ ਕੀ ਕਰ ਰਹੀਆਂ ਨੇ ਜਾਂ ਸਰਕਾਰਾਂ ਕੀ ਕਰਨਗੀਆਂ, ਉਸ ਅਸਲ ਮੁੱਦੇ ਦੇ ਉੱਤੇ ਨਾ ਤਾਂ ਕੋਈ ਗੱਲ ਕਰ ਰਿਹਾ ਹੈ, ਨਾ ਹੀ ਕੋਈ ਚਰਚਾ ਕਰ ਰਿਹਾ ਹੈ ਤੇ ਨਾ ਹੀ ਸ਼ਾਇਦ ਅੱਗੇ ਇਸ ਦੇ ਉੱਪਰ ਕੋਈ ਚਰਚਾ ਹੋਵੇਗੀ। ਇਹ ਸਿਲਸਿਲਾ ਇਸੇ ਹੀ ਤਰੀਕੇ ਨਾਲ ਚੱਲਦਾ ਰਹੇਗਾ, ਇਸੇ ਤਰੀਕੇ ਨਾਲ ਗਰੀਬ ਲੋਕਾਂ ਦੀ ਜਾਨ ਜਾਂਦੀ ਰਹੇਗੀ ਤੇ ਪੱਪਲਪ੍ਰੀਤ ਵਰਗੇ ਲੋਕ ਜਿਹੜੇ ਸ਼ੁਰੂਆਤ ਉਹਨਾਂ ਦੀ ਸ਼ਾਇਦ ਕਿਸੇ ਸਮਾਜ ਦਾ ਭਲਾ ਕਰਨ ਵਾਸਤੇ ਕੋਈ ਜਜ਼ਬਾ ਹੁੰਦਾ ਹੈ ਉਹਨਾਂ ਅੰਦਰ, ਉਹਦੇ ਨਾਲ ਸ਼ੁਰੂ ਹੁੰਦੀ ਹੈ, ਲੇਕਿਨ ਜਾਂ ਤਾਂ ਇਹਨਾਂ ਲੋਕਾਂ ਦੇ ਹੀ ਜਾਲ ਵਿੱਚੋਂ ਫਸ ਜਾਂਦੇ ਨੇ ਤੇ ਹਾਲਾਤਾਂ ਦੇ ਚੱਲਦੇ ਹੌਲੀ-ਹੌਲੀ ਉਹ ਹੋਰ ਸਿਆਸਤਾਂ ਦੇ ਧੱਕੇ ਚੜ੍ਹ ਜਾਂਦੇ ਨੇ, ਜਿਵੇਂ ਕਿ ਸ਼ਾਇਦ ਹੁਣ ਉਹ ਵਾਰਿਸ ਪੰਜਾਬ ਦੇ ਧੱਕੇ ਚੜ੍ਹ ਕੇ ਉਹ ਆਪਣੀ ਜ਼ਿੰਦਗੀ ਦੇ ਜਿਹੜੇ ਦਿਨ ਨੇ ਉਹ ਜੇਲ੍ਹਾਂ ਦੇ ਵਿੱਚ ਬਤੀਤ ਕਰ ਰਿਹਾ ਹੈ। ਇਹ ਪਹਿਲੀ ਵਾਰ ਨਹੀਂ ਹੋਇਆ ਹੈ, ਇਹ ਵੀ ਅਕਸਰ ਹੁੰਦਾ ਆਇਆ ਹੈ। ਇਸ ਤਰ੍ਹਾਂ ਦੀਆਂ ਕਹਾਣੀਆਂ ਵੀ ਅਸੀਂ ਅਕਸਰ ਪਿੰਡਾਂ ਦੇ ਵਿੱਚੋਂ, ਸ਼ਹਿਰਾਂ ਦੇ ਵਿੱਚੋਂ ਸੁਣਦੇ ਰਹਿੰਦੇ ਹਾਂ ਕਿ ਕਿਸ ਤਰੀਕੇ ਨਾਲ ਨਜਾਇਜ਼ ਪਰਚਿਆਂ ਦੇ ਚੱਲਦੇ ਲੋਕ ਜਿਹੜੇ ਨੇ ਉਹ ਕਿਸੇ ਹੋਰ ਦਿਸ਼ਾ ਦੇ ਵਿੱਚ ਭਟਕ ਜਾਂਦੇ ਨੇ ਤੇ ਉਹਨਾਂ ਦਾ ਇਸਤੇਮਾਲ ਹੋਰ ਜਿਹੜੇ ਸਿਆਸੀ ਲੋਕ ਨੇ ਉਹ ਕਰ ਜਾਂਦੇ ਨੇ। ਸੋ ਜਦੋਂ ਤੱਕ ਇਹਨਾਂ ਮਸਲਿਆਂ ਦੀ ਜੜ੍ਹ ਤੱਕ ਨਹੀਂ ਪਹੁੰਚਿਆ ਜਾਏਗਾ, ਇਹਨਾਂ ਦੇ ਹੱਲ ਜਿਹੜੇ ਨੇ ਉਹ ਨਹੀਂ ਕੱਢੇ ਜਾਣਗੇ, ਕਾਨੂੰਨ ਦੀ ਪਾਲਣਾ ਇਨ ਬਿਨ ਨਹੀਂ ਹੋਵੇਗੀ, ਇਸ ਤਰੀਕੇ ਨਾਲ ਇਸ ਤਰ੍ਹਾਂ ਦੀਆਂ ਜਿਹੜੀਆਂ ਤਰਾਸਦੀਆਂ ਨੇ ਉਹ ਪੰਜਾਬ ਦੇ ਲੋਕ ਝੱਲਦੇ ਰਹਿਣਗੇ। ਇੱਕ ਤ੍ਰਾਸਦੀ ਤੋਂ ਬਾਅਦ ਦੂਸਰੀ ਤ੍ਰਾਸਦੀ, ਇਸੇ ਤਰੀਕੇ ਨਾਲ ਸੁਰਖੀਆਂ ਬਣਦੀਆਂ ਰਹਿਣਗੀਆਂ, ਲੋਕਾਂ ਦੀ ਜਾਨ ਜਾਂਦੀ ਰਹੇਗੀ ਤੇ ਸਰਕਾਰਾਂ ਅੱਖਾਂ ਤੇ ਕੰਨ ਬੰਦ ਕਰਕੇ ਆਪਣੇ ਆਪਣੇ ਕੰਮ ਲੱਗੀਆਂ ਰਹਿਣਗੀਆਂ। ਇਸੇ ਤਰੀਕੇ ਨਾਲ ਸਿਆਸੀ ਤੇ ਵਿਰੋਧੀ ਧਿਰਾਂ ਵੀ ਆਪਣਾ ਆਪਣਾ ਖਾਨਾ ਪੂਰਤੀ ਕਰਦੀਆਂ ਰਹਿਣਗੀਆਂ। ਸੋ ਉਮੀਦ ਕਰਦੇ ਹਾਂ ਕਿ ਲੋਕ ਇਸ ਨਿਜ਼ਾਮ ਨੂੰ ਬਦਲਣ ਦੀ ਕੋਸ਼ਿਸ਼ ਕਰਨਗੇ, ਇਹ ਕਾਨੂੰਨਾਂ ਦੀ ਪਾਲਣਾ ਕਰਨ ਦੇ ਲਈ ਸਰਕਾਰ ਨੂੰ ਮਜਬੂਰ ਕਰਨਗੇ। ਇਸੇ ਉਮੀਦ ਦੇ ਨਾਲ ਤੁਹਾਡੇ ਤੋਂ ਵਿਦਾ ਲੈਂਦੇ ਹਾਂ। ਧੰਨਵਾਦ।